ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ। BSNL ਟਾਵਰ ਸਮਾਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਲਗਭਗ 48 ਦਿਨਾਂ ਤੋਂ ਜਿਹੜੇ ਗੁਰਜੀਤ ਸਿੰਘ ਖੇੜੀ ਨਿਗਾਹੀਆਂ ਵਾਲੇ ਖਾਲਸਾ ਜੀ ਉਹ ਬੈਠੇ ਹੋਏ ਆ। ਕਿਉਂਕਿ ਜੇ ਗੱਲ ਕਰੀਏ ਤਾਂ ਲਗਭਗ 2015 ਤੋਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਸੀ ਔਰ ਉਹਨਾਂ ਬੇਅਦਬੀਆਂ ਨੂੰ ਮੁੱਖ ਰੱਖ ਕੇ, ਕਿਉਂਕਿ ਸਰਦਾਰ ਗੁਰਜੀਤ ਸਿੰਘ ਖਾਲਸਾ ਦੀ ਇੱਕ ਤਰ੍ਹਾਂ ਕਿਤੇ ਸਰਕਾਰ ਨੂੰ ਅਪੀਲ ਹੈ ਕਿ ਸਰਬ ਧਰਮ ਕਾਨੂੰਨ ਬਣੇ, ਕੋਈ ਵੀ ਜਿਹੜਾ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ ਤਾਂ ਉਹਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ। ਸੋ ਉਸ ਸਤਿਕਾਰ ਬਹਾਲ ਵਾਸਤੇ, ਸਾਰੇ ਧਰਮ ਗ੍ਰੰਥਾਂ ਦੇ ਸਤਿਕਾਰ ਬਹਾਲ ਵਾਸਤੇ ਜਿਹੜੇ ਗੁਰਜੀਤ ਸਿੰਘ ਖਾਲਸਾ ਜੀ ਟਾਵਰ ਦੇ ਉੱਪਰ ਚੜ੍ਹੇ ਹੋਏ ਆ, 48 ਦਿਨ ਅੱਜ ਹੋ ਗਏ ਆ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਸਮਾਜ ਸੇਵੀ ਨੀਟਾ ਚੀਮਾ ਜੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਦੋ ਰੋਜ਼ਾ ਜਿਹੜਾ ਭੁੱਖ ਹੜਤਾਲ ਦੇ ਉੱਤੇ ਉਹ ਇੱਥੇ ਬੈਠੇ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਕੁ ਨੌਜਵਾਨ ਆਗੂ ਉਹਨਾਂ ਦੇ ਨਾਲ ਨੇ ਔਰ ਕੀ ਉਹ ਅੱਗੇ ਹੋਰ ਉਹਨਾਂ ਦੀ ਕੀ ਜਿਹੜੀ ਰਣਨੀਤੀ ਹੈ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi ਚੈਨਲ ਤੇ। ਅੱਜ ਜਿਹੜੀ ਭੁੱਖ ਹੜਤਾਲ ਤੇ ਤੁਸੀਂ ਦੋ ਦਿਨਾਂ ਬੈਠੇ ਹੋ, ਇਹਦੇ ਵਾਸਤੇ ਹੁਣ ਸਾਡੀ ਨਵੀਂ ਜਨਰੇਸ਼ਨ ਨੂੰ, ਸਾਡੇ ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ, ਸਾਡੀਆਂ ਲੋਕਲ ਕਮੇਟੀਆਂ ਨੂੰ, ਇੱਥੇ 30-35 ਗੁਰਦੁਆਰਾ ਸਾਹਿਬਾਂ ਨੇ, ਹੋਰ ਜਿਹੜੇ ਕੋਈ ਸਾਡੇ ਆਗੂ ਸਾਹਿਬਾਨ ਨੇ, ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਕਰਦਾ। ਤੇ ਰਹੀ ਗੱਲ ਮੈਸੇਜ ਦੀ, ਮੈਸੇਜ ਤਾਂ ਮੈਂ ਇਹੀ ਦੇਣਾ ਚਾਹਾਂਗਾ ਜੀ, ਇਹ ਜਿਹੜਾ ਮਸਲਾ ਹੈ, ਜਿਹੜਾ ਉਹ ਸਾਡਾ ਵੀਰ ਪਿਛਲੇ ਮੇਬੀ ਕੋਈ 50 ਕੁ ਦਿਨਾਂ ਤੋਂ ਉੱਪਰ ਟਾਵਰ ਤੇ ਬੈਠਾ ਹੈ, ਉਹ ਸਿਰਫ ਕਿਸੇ ਇੱਕ ਗੁਰੂ ਉਹਦੇ ਗ੍ਰੰਥ ਸਾਹਿਬ ਦੀ ਬਹਾਲੀ ਲਈ ਨਹੀਂ ਬੈਠਾ ਕਿ ਉਹਨਾਂ ਲਈ ਸਖਤ ਕਾਨੂੰਨ ਬਣਾਏ ਜਾਣ। ਉਹ ਸਾਰੇ ਹੀ ਧਰਮ ਗ੍ਰੰਥਾਂ ਲਈ ਜੇ ਕਾਨੂੰਨ ਬਣੇਗਾ ਤਾਂ ਬਣੇਗਾ, ਉਹ ਸਾਰੇ ਧਰਮਾਂ ਲਈ ਬੈਠੇ ਨੇ। ਤੇ ਮੈਂ ਸਾਰੇ ਹੀ ਧਰਮਾਂ ਦੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਹੀ ਇੱਥੇ ਆਉਣਾ ਚਾਹੀਦਾ ਹੈ। ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਆਪਣੇ ਧਰਮਾਂ ਦੀ ਰੱਖਿਆ ਲਈ ਆਪਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਸੋ ਇਸੇ ਕਰਕੇ ਹੀ ਲੋਕਾਂ ਨੂੰ ਜਗਾਉਣ ਲਈ ਮੈਂ ਇੱਥੇ 2 ਦਿਨ ਦੀ ਜਿਹੜੀ ਭੁੱਖ ਹੜਤਾਲ ਹੈ ਰੱਖੀ ਹੈ। ਉਹ 9 ਤੋਂ 5, ਕੋਈ ਕਹਿੰਦਾ ਜੀ 9 ਤੋਂ 5 ਕੀ ਭੁੱਖ ਹੜਤਾਲ ਹੋਈ? ਮੈਂ ਕਹਿੰਦਾ ਕਿ ਇੱਕ ਵਾਰੀ ਸ਼ੁਰੂ ਤਾਂ ਕਰ ਲਓ ਕਿ ਹੌਲੀ ਹੌਲੀ ਇਹਨੂੰ ਜਿਵੇਂ ਅੱਗੇ ਚੱਲੇਗਾ, ਇੱਕ ਵਾਰੀ ਆਪਾਂ ਇਹਨੂੰ ਲੜੀ ਨੂੰ ਚਲਾਈਏ ਕਿ ਹਰ ਰੋਜ਼ ਜੇ ਕੋਈ ਦੋ ਦੋ ਬੰਦੇ ਵੀ ਭੁੱਖ ਹੜਤਾਲ ਤੇ ਬੈਠਣ ਐਵੇਂ ਹੀ 9 ਤੋਂ 5 ਵੀ, ਉਹ ਵੀ ਇੱਕ ਸਰਕਾਰ ਤੱਕ ਮੈਸੇਜ ਜਾਂਦਾ ਹੈ ਤੇ ਆਪਣੀ ਆਵਾਜ਼ ਹੈ ਜਿਹੜੀ ਬੁਲੰਦ ਹੁੰਦੀ ਹੈ, ਆਪਣੇ ਏਕੇ ਦਾ ਸਬੂਤ ਜਾਂਦਾ ਹੈ। ਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਭਰਾਵੋ ਸਾਰੇ ਆਓ ਇੱਥੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਦਾ ਇਹ ਸਾਂਝਾ ਮੋਰਚਾ ਹੈ। ਆਪਾਂ ਸਾਰੇ ਇਕੱਠੇ ਰਲ ਕੇ ਇਹਨੂੰ ਫਤਿਹ ਕਰੀਏ।
ਉਹ ਵੀ 30-32 ਇੱਥੇ ਕਮੇਟੀਆਂ ਸਪੋਜ਼ ਕਰੋ ਗੁਰਦੁਆਰਾ ਸਾਹਿਬ ਨੇ ਸਮਾਣੇ ਦੇ ਵਿੱਚ ਜੇ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਬਹੁਤ ਘੱਟ ਸਹਿਯੋਗ ਨਹੀਂ ਮਿਲ ਰਿਹਾ?
ਦੇਖੋ, ਜਿਹੜਾ ਮੈਸੇਜ ਹੁੰਦਾ ਨਾ, ਜੇ ਕੋਈ ਬੰਦਾ ਪਲੇਅਰ ਖੇਡਦਾ ਤਾਂ ਉਹ ਆਪਣਾ ਮੈਸੇਜ ਦੇ ਦਿੰਦਾ।
ਤੇ ਇਹ ਤਾਂ ਹੁਣ ਜਿਵੇਂ ਤੁਸੀਂ ਕਮੇਟੀਆਂ ਦੀ ਗੱਲ ਕਰ ਰਹੀ ਹੈ, ਤਾਂ ਉਹਨਾਂ ਨੂੰ ਆਪਣੀ ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਹੁਣ ਆਪਾਂ ਇੱਥੇ ਕਿਹਦੀ ਕਿਹਦੀ ਗਿਣਤੀ ਕਰੀਏ ਵੀ ਕੌਣ ਆਇਆ, ਕੌਣ ਨਹੀਂ। ਅਸਲ ਦੇ ਵਿੱਚ ਜਿੱਥੇ ਮੈਂ ਸਮਝਦਾ ਵੀ ਵੱਡੀ ਗਿਣਤੀ ਦੇ ਵਿੱਚ ਸਾਡੇ ਸਹਿਜਧਾਰੀ ਨੌਜਵਾਨ ਜਿਹੜੇ ਆ, ਤੇ ਭਾਵੇਂ ਉਹ ਹਿੰਦੂ ਭਾਈਚਾਰੇ ਚੋਂ ਹੋਣ, ਭਾਵੇਂ ਸਾਡੇ ਸਿੱਖਾਂ ਦੇ, ਤੇ ਉਹਨਾਂ ਨੂੰ ਇਹ ਮੈਸੇਜ ਆ ਜਿਹੜਾ ਅੱਜ ਦਾ ਮੈਸੇਜ ਆ ਸਾਡਾ ਬੈਠਣ ਦਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਾਡੀ ਨਾ ਜਦੋਂ ਸਿੱਖ ਕਿਤੇ ਖਾਲਸਾ ਕਿਤੇ ਆਪਣਾ ਮੋਰਚਾ ਲਾਉਂਦਾ, ਤੇ ਦੇਖੋ ਕੋਈ ਵੀ ਕੌਮ ਹੈ, ਉਹਦੀ ਵਿਰਾਸਤ ਉਹਦੇ ਨਾਲ ਹੀ ਜਾਂਦੀ ਹੈ। ਤੇ ਬੜੇ ਲੋਕਾਂ ਦਾ ਇਸ ਤਰ੍ਹਾਂ ਦਾ ਵੀ ਸਵਾਲ ਹੈ ਵੀ ਜਿਹੜੇ ਸਿੱਖ ਇੱਥੇ ਬੈਠੇ ਆ, ਵੀ ਗੁਰੂ ਕਾ ਖਾਲਸਾ ਬੈਠਾ ਤੇ ਉਹ ਇੱਥੇ ਪਾਠ ਕਰਦੇ ਆ, ਬਾਣੀ ਪੜ੍ਹਦੇ ਆ, ਵੀ ਸ਼ਾਇਦ ਇਹ ਜਿਹੜਾ ਮੋਰਚਾ ਇਕੱਲੇ ਸਿੱਖਾਂ ਦਾ ਹੈ ਨਾ। ਤੇ ਉਹ ਇਹ ਮੈਸੇਜ ਦੇਣ ਵਾਸਤੇ ਹੀ ਆ ਵੀ ਸਾਡੇ ਵਿੱਚ ਬ੍ਰਾਹਮਣ ਸਭਾ ਦੇ ਬੰਦੇ ਵੀ ਆ ਰਹੇ ਆ, ਹਿੰਦੂ ਭਾਈਚਾਰੇ ਦੇ ਵੀ ਆ ਰਹੇ ਆ, ਮੁਸਲਮਾਨਾਂ ਦੇ ਵੀ ਆ ਰਹੇ ਆ। ਰਹੀ ਗੱਲ ਪਾਠ ਕਰਨ ਦੀ, ਇੱਥੇ ਕੋਈ ਮਨਾਹੀ ਨਹੀਂ ਹੈ ਜੇ ਕੋਈ ਦੂਜੇ ਧਰਮਾਂ ਦੇ ਲੋਕ ਵੀ ਆ ਕੇ ਆਪਣਾ ਪ੍ਰਚਾਰ ਕਰਨਾ ਚਾਹਣ, ਤੇ ਕਿਉਂਕਿ ਤਾਂ ਹੀ ਮੈਸੇਜ ਸਾਂਝਾ ਬਣਦਾ। ਤੇ ਸਾਡੇ ਤਾਂ ਸਤਿਗੁਰ ਦਾ ਸੰਦੇਸ਼ ਆ, ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਉ। ਤੇ ਬਾਣੀ ਦਾ ਇੱਕ ਹੋਰ ਫਰਮਾਨ ਹੈ ਸਰਬ ਧਰਮ ਗ੍ਰੰਥਾਂ ਵਾਸਤੇ। ਜਿਵੇਂ ਗੁਰੂ ਸਾਹਿਬ ਦਾ ਤਾਂ ਇਹ ਮੰਨਣਾ ਹੈ ਵੀ ਜਿਹੜੇ ਜਿੰਨੇ ਵੀ ਦੁਨੀਆ ਦੇ ਗ੍ਰੰਥ ਹੈ ਨਾ, ਜਿਹੜਾ ਗ੍ਰੰਥ ਇੱਕ ਅਕਾਲ ਪੁਰਖ ਦੀ ਗੱਲ ਕਰਦਾ, ਲੁਕਾਈ ਦੀ, ਪਰਮੇਸ਼ਰ ਦੇ ਨਾਲ ਜੋੜਨ ਦੀ ਗੱਲ ਕਰਦਾ, ਨਾਮ ਦੀ ਗੱਲ ਕਰਦਾ, ਉਹ ਸਾਰੇ ਗ੍ਰੰਥ ਸੱਚੇ ਆ ਤੇ ਉਹਨਾਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਉਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਬਾਣੀ ਦਾ ਇੱਕ ਬਹੁਤ ਸੋਹਣਾ ਵਾਕ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਜਿਹੜੇ ਵੀ ਗ੍ਰੰਥ, ਧਰਮ ਗ੍ਰੰਥ ਨਾਮ ਦੀ ਗੱਲ ਕਰਦੇ ਆ, ਉਸ ਅਕਾਲ ਪੁਰਖ ਵਾਹਿਗੁਰੂ ਦੀ, ਇੱਕ ਪਰਮੇਸ਼ਰ ਦੀ, ਅੱਲਾ ਰਾਮ ਦੀ ਗੱਲ ਕਰਦੇ ਆ ਨਾ, ਉਹ ਸਾਰੇ ਸਤਿਕਾਰਯੋਗ ਆ। ਤੇ ਉਹਨਾਂ ਦਾ ਜਿਹੜਾ ਨਿਰਾਦਰ ਆ, ਕਿਸੇ ਵੀ ਦੁਸ਼ਟ ਬੰਦੇ ਨੂੰ, ਦੁਸ਼ਟ ਵਿਅਕਤੀ ਨੂੰ, ਪਾਪੀ ਨੂੰ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕਿਸੇ ਵੀ ਧਰਮ ਦਾ।
ਬਹੁਤ ਹੀ ਵਧੀਆ ਨੀਟਾ ਚੀਮਾ ਜੀ ਨੇ ਜਿਹੜਾ ਕਦਮ ਚੱਕਿਆ, ਬਹੁਤ ਹੀ ਵਧੀਆ ਮੰਨੂਗਾ ਜੀ, ਕਿਉਂਕਿ ਇੱਥੇ ਜੇ ਆਪਾਂ ਕਹੀਏ ਇਕੱਲੇ ਸਿੱਖ ਧਰਮ ਦੀ ਨਹੀਂ, ਇੱਥੇ ਸਾਰੇ ਧਰਮਾਂ ਦੇ ਗ੍ਰੰਥਾਂ ਬਾਰੇ ਹੀ ਗੱਲ ਹੋ ਰਹੀ ਹੈ ਕਿ ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ। ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਇਹ ਛੇਤੀ ਤੋਂ ਛੇਤੀ ਕੀਤਾ ਜਾਵੇ। ਜਿਵੇਂ ਹੁਣ ਭਾਈ ਗੁਰਜੀਤ ਸਿੰਘ ਜੀ ਉੱਤੇ ਬੈਠੇ ਨੇਗੇ, ਮਹੀਨੇ ਤੋਂ ਬਹੁਤ ਦਿਨ ਉੱਤੇ ਹੋ ਚੁੱਕੇ ਨੇ, ਤੇ ਇੱਥੇ ਜਿਹੜਾ ਇੱਕ ਤਰ੍ਹਾਂ ਦਾ ਇਕੱਠ ਆਪਾਂ ਕਹਿ ਦਈਏ ਹੈਗਾ ਵੀ ਹੈ, ਜਿਹੜੇ ਭਾਈ ਮੇਰੇ ਨਹੀਂ ਆਏ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਪਹੁੰਚਣ ਤੇ ਆਪਾਂ ਇਹਦੇ ਤੇ ਫਤਿਹ ਕਰੀਏ ਜੀ।
ਕੀ ਕਹਿਣਾ ਚਾਹੋਗੇ ਨੌਜਵਾਨ, ਸਾਡੀ ਨੌਜਵਾਨ ਜਨਰੇਸ਼ਨ, ਨਵੀਂ ਪੀੜ੍ਹੀ ਨੂੰ?
ਅਸੀਂ ਸਾਰੇ ਨੌਜਵਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਉਰੇ ਗਰਾਊਂਡ ਦੇ ਵਿੱਚ ਆਓ ਕੇ ਬਾਈ ਦਾ ਸਮਰਥਨ ਦਿਓ ਤੇ ਵੱਧ ਚੜ੍ਹ ਕੇ ਹਿੱਸਾ ਪਾਓ ਜੀ।
ਨੌਜਵਾਨ ਨੇ ਜਾਂ ਹੋਰ ਸਾਡੇ ਜਿਹੜੇ ਧਰਮਾਂ ਦੇ ਆਗੂ ਸਾਹਿਬਾਨ ਨੇ, ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਜੀ ਵੀ ਵੱਧ ਚੜ੍ਹ ਕੇ ਇੱਥੇ ਗਰਾਊਂਡ 'ਚ ਆਓ। ਫੌਜੀ ਸਾਹਿਬ ਜਿਹੜੇ ਟਾਵਰ ਤੇ ਚੜ੍ਹੇ ਨੇ, ਇਹਨਾਂ ਦਾ ਸਾਥ ਦਿਓ ਜੀ। ਇਹ ਇਕੱਲੇ ਸਿੱਖ ਧਰਮ ਦਾ ਨਹੀਂ, ਇਹ ਸਾਰੇ ਗ੍ਰੰਥਾਂ ਦਾ ਹੈ, ਸਾਰਿਆਂ ਦਾ ਸਾਂਝਾ ਹੈ।
ਲੱਗਦਾ ਤੁਹਾਨੂੰ ਵੀ ਸਹਿਯੋਗ ਘੱਟ ਨਹੀਂ ਮਿਲ ਰਿਹਾ ਜੀ?
ਹਾਂ, ਮਿਲ ਰਿਹਾ ਜੀ। ਉਹ ਅਪੀਲ ਕਰਨੀ ਚਾਹੀਦੀ ਸੰਗਤ ਨੂੰ, ਸਾਰੇ ਨੂੰ ਸਹਿਯੋਗ ਦੇਣਾ ਚਾਹੀਦਾ। ਸਾਰਿਆਂ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਦਾ ਤੇ ਸਹਿਯੋਗ।
ਜਿੰਨਾ ਕੁ ਬਾਈ ਨੇ 2 ਦਿਨ ਦਾ ਸਮਾਂ ਕੱਢਿਆ, ਤਾਂ ਦੋ ਦੋ ਦਿਨ ਸਾਰੇ ਸਮਾਂ ਕੱਢਣਾ।
ਸਾਰਿਆਂ ਨੂੰ ਸਹਿਯੋਗ ਕਰਨਾ। ਨੀਟਾ ਜੀ ਨੇ ਬਹੁਤ ਵਧੀਆ ਸਹਿਯੋਗ ਕੀਤਾ। ਹਾਂ। ਇਹਨਾਂ ਨਾਲ ਬਲ ਮਿਲੇਗਾ ਇਸ ਗੱਲ ਦਾ। ਤੇ ਸਾਰੀ ਸੰਗਤ ਨੂੰ ਇਸ ਗੱਲ ਦਾ ਉਪਰਾਲਾ ਕਰਨਾ ਚਾਹੀਦਾ ਵੱਧ ਤੋਂ ਵੱਧ।